ਜਥੇਦਾਰ ਸਾਹਿਬ, ਜਦੋਂ ਅਸੀਂ ਕੌਮ ਨੂੰ ਇਕੱਠੇ ਕਰਨ ਦੀ ਗੱਲ ਕਰਦੇ ਆ ਨਾ, ਤਾਂ ਫਿਰ ਜਿਗਰਾ ਵੱਡਾ ਰੱਖਣਾ ਪੈਂਦਾ। ਤਾਹਾਂ ਤੋਂ ਕੋਈ ਹੁਕਮ ਆਇਆ ਬਾਦਲਾਂ ਵੱਲੋਂ ਵੀ ਫਲਾਨਾ ਬੰਦਾ ਨਹੀਂ ਬੋਲੂਗਾ, ਜੇ ਮਹਾਰਾਸ਼ਟਰ ਤੋਂ ਬੰਦਾ ਆਇਆ ਬੋਲ ਸਕਦਾ, ਜੇ ਯੂਪੀ ਤੋਂ ਬੰਦਾ ਆਇਆ ਬੋਲ ਸਕਦਾ, ਸੁਝਾਅ ਰੱਖ ਸਕਦਾ, ਜੇ ਰਾਜ ਸਭਾ ਦਾ ਮੈਂਬਰ ਸਾਹਨੀ ਬੋਲ ਸਕਦਾ ਸਰਕਾਰ ਦੇ ਬੰਦੇ ਨੇ, ਸਾਡੇ ਵਾਰੀ ਕੀ ਹੋਇਆ? ਤੁਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਇਕੱਠੇ ਕਰ ਲਓਗੇ? ਜੇ ਤੁਸੀਂ ਨੁਮਾਇੰਦਗੀ ਹੀ ਇੱਕ ਸਿਆਸੀ ਜਮਾਤ ਦੀ ਕਰਨੀ ਆ, ਤੁਸੀਂ ਉਹਦੇ ਕਹਿਣ ਦੇ ਉੱਤੇ ਹੀ ਚੱਲਣਾ, ਤਾਂ ਤੁਸੀਂ ਕਿਵੇਂ ਲੋਕਾਂ ਨੂੰ ਇਕੱਠੇ ਕਰ ਲਓਗੇ ਫਿਰ? ਮੈਂ ਸੁਨੇਹਾ ਰੱਖਣਾ ਇੱਥੇ ਅੱਜ ਆਇਆ ਸੀ। ਪਹਿਲਾ ਮੇਰਾ ਸੁਨੇਹਾ ਤਾਂ ਇਹ ਸੀ ਵੀ ਜੇ ਤੁਸੀਂ ਵਾਕਈ ਸੁਹਿਰਦਤਾ ਦੇ ਨਾਲ ਕੰਮ ਕਰਨਾ ਚਾਹੁੰਦੇ ਹੋ, ਵਾਕਈ ਜਥੇਬੰਦੀਆਂ ਨੂੰ, NGO ਨੂੰ ਇਕੱਠੀਆਂ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦੇ ਉੱਤੇ ਇੱਕ ਕੁੰਡਾ ਹੋਣਾ ਚਾਹੀਦਾ ਪਾਰਦਰਸ਼ਤਾ ਦਾ, ਵੀ ਕੀ ਜਿਹੜੀਆਂ NGO ਹੈ, ਸੰਸਥਾਵਾਂ ਨੇ, ਸੇਵਾ ਕਰ ਰਹੀਆਂ ਨੇ, ਉਹਨਾਂ ਦੇ ਕੋਈ ਅੰਕੜੇ ਕੱਲ੍ਹ ਨੂੰ ਪੇਸ਼ ਕਰੋਗੇ ਵੀ ਕਿੰਨਾ ਪੈਸਾ, ਕਿੰਨਾ ਫੰਡ, ਕਿੰਨਾ ਰਾਸ਼ਨ ਕਿੱਥੋਂ ਆਇਆ, ਕਿੱਥੇ ਲਾਇਆ ਗਿਆ? ਕੀ ਸਾਡੇ ਸਿਆਸਤਦਾਨਾਂ ਨੇ ਤਾਂ ਰੋਟੀਆਂ ਸੇਕਣੀਆਂ ਹੀ ਸੇਕ ਲਈਆਂ, ਕੀ ਇਹ ਮੰਗ ਉੱਠਣੀ ਨਹੀਂ ਚਾਹੀਦੀ? ਪੰਜਾਬ ਦੇ ਵਿੱਚੋਂ ਆਵਾਜ਼ ਨਹੀਂ ਉੱਠਣੀ ਚਾਹੀਦੀ? ਚਾਹੇ ਜਥੇਦਾਰ ਸਾਹਿਬ ਲੋਕਾਂ ਕੋਲੇ ਜਾ ਕੇ, ਸੰਗਤ ਕੋਲੇ ਜਾ ਕੇ ਆਵਾਜ਼ ਬੁਲੰਦ ਕਰਨ ਵੀ ਭਾਈ BBMB ਤੇ ਕੰਟਰੋਲ ਪੰਜਾਬ ਦਾ, ਡੈਮਾਂ ਤੇ ਹੈੱਡਵਰਕਸ ਤੇ ਕੰਟਰੋਲ ਪੰਜਾਬ ਦਾ, ਦਰਿਆਵਾਂ ਦੇ ਪਾਣੀ ਤੇ ਕੰਟਰੋਲ ਪੰਜਾਬ ਦਾ, ਪ੍ਰਬੰਧ ਪੰਜਾਬ ਦਾ ਹੋਣਾ ਚਾਹੀਦਾ, ਤਾਂ ਕਿ ਅਸੀਂ ਤੈਅ ਕਰੀਏ ਕਿਹਨੂੰ ਕਿੰਨਾ ਪਾਣੀ ਦੇਣਾ, ਕਿੰਨਾ ਛੱਡਣਾ। ਸਾਨੂੰ ਪਤਾ ਹੀ ਨਹੀਂ, BBMB ਦੇ ਵਿੱਚੋਂ ਪੰਜਾਬ ਨੂੰ ਬਾਹਰ ਕਰ ਦਿੱਤਾ ਗਿਆ। ਕੌਣ ਲੋਕ ਨੇ ਜਿਹੜੇ ਲੋਕ ਇੱਥੇ ਦੱਲੇ ਲੋਕ ਮੈਂ ਕਹੂੰਗਾ, ਜਿਹੜੇ ਚੰਦ ਪੈਸਿਆਂ ਪਿੱਛੇ ਇਹਨਾਂ ਲੋਕਾਂ ਨੂੰ ਕਿਰਾਏ ਤੇ ਬਿਠਾ ਰਹੇ ਆ।
ਬੜੇ ਚਿਰ ਤੋਂ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ, ਪਰ ਸਰਕਾਰਾਂ ਨੂੰ ਸੁਣਦੀ ਕਿਉਂ ਨਹੀਂ ਗੀ? ਜੇ ਆਪਾਂ ਚੰਡੀਗੜ੍ਹ ਦੇ ਲਾਗਲੇ
ਮਾਹੌਲ ਖਰਾਬ ਕਰਨਾ ਬਾਈ ਪੰਜਾਬ ਦਾ, ਇਹ ਅੱਗ ਲਾਉਣੀ ਆ ਪੰਜਾਬ 'ਚ। ਤੁਸੀਂ ਦੇਖੋਗੇ, ਮੇਰੀ ਗੱਲ ਅੱਜ ਯਾਦ ਰੱਖਿਓ, ਜੇ ਨਾ ਇਸ ਮੁੱਦੇ ਨੂੰ ਲੈ ਕੇ ਪੰਜਾਬ 'ਚ ਅੱਗ ਲਾਈ ਇਹਨਾਂ ਨੇ, ਇਹ ਟਕਰਾਅ ਕਰਾਉਣਗੇ, ਸਰਕਾਰ ਟਕਰਾਅ ਕਰਾਊਗੀ। ਤੁਸੀਂ ਦੇਖੋ ਪ੍ਰਵਾਸੀਆਂ ਨਾਲ ਪੰਜਾਬੀਆਂ ਦਾ।
ਅਕਾਲ ਤਖਤ ਸਾਹਿਬ ਦਾ ਸੁਨੇਹਾ ਸੀ ਤੇ ਲਗਭਗ ਜੇ NGO ਦੀ ਗੱਲ ਕਰੀਏ, ਉਹ ਇੱਥੇ ਪਹੁੰਚੀਆਂ ਤੇ ਬਹੁਤਾਤ 'ਚ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ। ਇਸ ਟਾਈਮ ਦੇ ਉੱਤੇ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਕਿ SGPC ਦੀਆਂ ਮੀਟਿੰਗਾਂ ਹੁੰਦੀਆਂ ਵਾ, ਉੱਥੋਂ ਸੁਨੇਹੇ ਜਾਂਦੇ ਆ, ਉੱਥੇ ਮੌਜੂਦ ਆ। ਸਿੰਘ ਸਾਹਿਬਾਨ ਨੇ ਮੀਟਿੰਗ ਕੀਤੀ ਆ, NGO ਨੂੰ ਇਕੱਠੇ ਹੋਣ ਦਾ ਸੁਨੇਹਾ ਦਿੱਤਾ ਸੀ। ਉਹਦੇ ਵਿੱਚ ਜਿੱਥੇ ਸਿਰਮੌਰ ਸੰਸਥਾਵਾਂ ਆਈਆਂ, NGO ਆਈਆਂ, ਉੱਥੇ ਸਾਡਾ ਜਿਹੜਾ ਕਿ ਬੁਲਾਰੇ ਦੀ ਗੱਲ ਕਰੀਏ, ਬਹੁਤਾਤ ਬੁਲਾਰੇ ਬੋਲੇ ਉੱਥੇ ਤੇ ਹਰ ਇੱਕ ਨੇ ਏਕੇ ਦੀ ਗੱਲ ਕੀਤੀ। ਏਕੇ ਦੀ ਜਦੋਂ ਗੱਲ ਹੁੰਦੀ ਆ ਤੇ ਬਹੁਤ ਸਮਾਂ ਹੋ ਗਿਆ ਸਾਨੂੰ ਏਕੇ ਦੀਆਂ ਗੱਲਾਂ ਕਰਦਿਆਂ ਨੂੰ, ਪਰ ਏਕਾ ਹੁੰਦਾ ਕਿੱਥੇ ਆ, ਇਹਦੇ ਵਾਸਤੇ ਗੱਲਬਾਤ ਵੀ ਕਰਾਂਗੇ। ਸਾਡਾ Lakha Singh Sidhana ਮੌਜੂਦ ਆ ਸਟੇਜ ਤੇ। ਟਾਈਮ ਨਹੀਂ ਮਿਲਿਆ ਕਿ Lakha Singh Sidhana ਜੀ ਨੇ ਆਪਣਾ ਸੁਨੇਹਾ ਨਹੀਂ ਸੀ ਭੇਜਿਆ, ਕਿਉਂਕਿ ਇਸ ਚਿਹਰੇ ਨੂੰ ਦੁਨੀਆ ਜਾਣਦੀ ਆ। ਤੇ ਮੈਂ ਹੁਣੇ ਵੇਖ ਰਿਹਾ ਸੀ ਬਹੁਤਾਤ ਨੌਜਵਾਨ ਜਿਹੜੇ ਬਾਹਰ ਆ ਰਹੇ ਆ, ਕਹਿੰਦੇ ਕਿ ਤੁਹਾਨੂੰ ਸੁਣਨਾ ਸੀ, ਤੁਸੀਂ ਬੋਲੇ ਕਿਉਂ ਨਹੀਂ? ਆਪਾਂ ਗੱਲਬਾਤ ਕਰਦੇ ਹਾਂ। ਸਿਧਾਣਾ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੱਖਾ ਜੀ, ਤੁਸੀਂ ਪਹੁੰਚੇ ਹੋ ਸਪੈਸ਼ਲ ਤੌਰ ਤੇ, ਅੰਦਰ ਸੁਨੇਹਾ ਨਹੀਂ ਮਿਲਿਆ ਜਾਂ ਤੁਸੀਂ ਨਹੀਂ ਸੁਨੇਹਾ ਦਿੱਤਾ ਕਿ ਤੁਸੀਂ ਬੋਲਣਾ ਚਾਹੁੰਦੇ ਸੀ? ਹੁਣੇ ਮੈਂ ਵੇਖ ਰਿਹਾ ਸੀ ਉਹ ਨੌਜਵਾਨ ਮਿਲੇ ਤੁਹਾਨੂੰ, ਕਹਿੰਦੇ ਕਿ ਤੁਸੀਂ ਬੋਲੇ ਕਿਉਂ ਨਹੀਂ?
ਜਥੇਦਾਰ ਸਾਹਿਬ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਸਾਰੀ ਸੰਗਤ ਨੂੰ ਸੱਦਾ ਦਿੱਤਾ, ਖੁੱਲ੍ਹਾ ਸੱਦਾ ਵੀ ਆਪੋ ਆਪਣੇ ਸੁਝਾਅ ਜਿਹੜੀਆਂ ਵੀ NGO ਆ, ਸੰਸਥਾਵਾਂ ਨੇ ਜਾਂ ਵੱਖਰੇ ਤੌਰ 'ਤੇ ਲੋਕ ਕੰਮ ਕਰ ਰਹੇ ਆ ਵੀ ਅਸੀਂ ਕੀ ਕਰ ਸਕਦੇ ਹਾਂ ਇਕੱਠੇ ਹੋ ਕੇ। ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਅੱਜ ਇੱਕ ਹੋਕਾ ਸੀ ਵੀ ਸਾਰੇ ਇਕੱਠੇ ਹੋ। ਜਿਵੇਂ ਜਥੇਦਾਰ ਸਾਹਿਬ ਬਹੁਤ ਵਾਰੀ ਇਹ ਆਪਣੇ ਭਾਸ਼ਣ 'ਚ ਵੀ ਗੱਲ ਕਰਦੇ ਆ ਕਿ ਚੁੱਲ੍ਹੇ ਸਾਂਝੇ ਆ ਜਿਹੜੇ ਉਹ ਇਕੱਠੇ ਕਰ ਲੈਣੇ ਚਾਹੀਦੇ, ਵੱਖ-ਵੱਖ ਚੁੱਲ੍ਹੇ ਨਹੀਂ ਹੋਣੇ ਚਾਹੀਦੇ। ਸੋ ਮੈਂ ਹੈਰਾਨ ਆ ਵੀ ਮੈਂ ਇੱਕ ਸੁਝਾਅ ਰੱਖਣਾ ਸੀਗਾ, ਪਰ ਉਹ ਤੁਹਾਨੂੰ ਪਤਾ ਵੀ ਜਥੇਦਾਰ ਸਾਹਿਬ ਜਦੋਂ ਅਸੀਂ ਕੌਮ ਨੂੰ ਇਕੱਠੇ ਕਰਨ ਦੀ ਗੱਲ ਕਰਦੇ ਆ ਨਾ, ਤਾਂ ਫਿਰ ਜਿਗਰਾ ਵੱਡਾ ਰੱਖਣਾ ਪੈਂਦਾ। ਕਿ ਫਿਰ ਤਾਹਾਂ ਤੋਂ ਕੋਈ ਹੁਕਮ ਆਇਆ ਬਾਦਲਾਂ ਵੱਲੋਂ ਵੀ ਫਲਾਨਾ ਬੰਦਾ ਨਹੀਂ ਬੋਲੂਗਾ, ਜੇ ਮਹਾਰਾਸ਼ਟਰ ਤੋਂ ਬੰਦਾ ਆਇਆ ਬੋਲ ਸਕਦਾ, ਜੇ ਯੂਪੀ ਤੋਂ ਬੰਦਾ ਆਇਆ ਬੋਲ ਸਕਦਾ, ਸੁਝਾਅ ਰੱਖ ਸਕਦਾ, ਜੇ ਰਾਜ ਸਭਾ ਦਾ ਮੈਂਬਰ ਸਾਹਨੀ ਬੋਲ ਸਕਦਾ ਸਰਕਾਰ ਦੇ ਬੰਦੇ ਨੇ, ਸਾਡੇ ਬਾਰੇ ਕੀ ਹੋਇਆ?
ਨਹੀਂ, ਤੁਹਾਨੂੰ ਬੁਲਾਇਆ ਨਹੀਂ ਗਿਆ, ਤੁਹਾਨੂੰ ਸੁਨੇਹਾ ਨਹੀਂ ਮਿਲਿਆ?
ਮੈਂ ਤਾਂ ਨਾ ਵੀ ਮੈਨੂੰ ਕਿਹਾ ਬਈ ਨਾਂ ਲਿਖਾ ਦਿਓ, ਨਾਂ ਲਿਖਾਤਾ, ਸੁਨੇਹਾ ਵੀ ਲਾਇਆ ਨਹੀਂ। ਚਲੋ ਇਹ ਮੈਂ ਸਮਝਦਾ ਕਿ ਇਹ ਜਿਹੜਾ ਸਿਸਟਮ ਆ ਨਾ, ਤੁਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਇਕੱਠੇ ਕਰ ਲਓਗੇ ਜੇ ਤੁਸੀਂ ਨੁਮਾਇੰਦਗੀ ਹੀ ਇੱਕ ਸਿਆਸੀ ਜਮਾਤ ਦੀ ਕਰਨੀ ਆ, ਤੁਸੀਂ ਉਹਦੇ ਕਹਿਣ ਦੇ ਉੱਤੇ ਹੀ ਚੱਲਣਾ, ਤਾਂ ਤੁਸੀਂ ਕਿਵੇਂ ਲੋਕਾਂ ਨੂੰ ਇਕੱਠੇ ਕਰ ਲਓਗੇ ਫਿਰ?
ਅੱਜ ਕੀ ਲੱਗਦਾ ਤੁਹਾਨੂੰ, ਤੁਸੀਂ ਬੈਠੇ ਸੀ, ਆਪਾਂ ਕਿਉਂਕਿ ਨੇੜੇ ਨੇੜੇ ਬੈਠੇ ਸੀ ਉੱਥੇ, ਤੇ ਤੁਸੀਂ ਬੜੇ ਗੌਰ ਨਾਲ ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਜਥੇਬੰਦੀ ਦੇ ਨੁਮਾਇੰਦੇ ਆਏ, ਸਰਕਾਰ ਵੱਲੋਂ ਵੀ ਨੁਮਾਇੰਦਾ ਆਇਆ, ਤੁਸੀਂ ਵੀ ਉੱਥੇ ਮੌਜੂਦ ਸੀ, ਕੀ ਲੱਗਦਾ ਇਹ 'ਚ ਸਿਆਸਤ ਸੀ, ਬੋ ਆਉਂਦੀ ਹੈ ਕਿਤੇ?
ਨਹੀਂ, ਤੁਸੀਂ ਦੇਖੋ ਨਾ, ਗੁਰਦੁਆਰਾ ਨਨਕਾਣਾ ਸਾਹਿਬ ਜਿਹੜਾ ਸੰਗਰੂਰ ਦੇ ਵਿੱਚ ਹੈ, ਉੱਥੇ ਗੱਲ ਉੱਠੀ, ਗੱਲ ਨਹੀਂ ਉੱਠੀ, ਤੱਥ ਸਾਹਮਣੇ ਆਏ ਆ ਵੀ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ 3000 ਲੀਟਰ ਜਿਹੜਾ ਡੀਜ਼ਲ ਹੈ ਉਹਦੇ ਬਿੱਲ ਕੱਟੇ ਗਏ ਆ, ਤੇਲ ਪਵਾਇਆ ਗਿਆ। ਉਹ ਤੇਲ ਨੂੰ ਅੱਗੇ ਵੰਡ ਕੌਣ ਰਿਹਾ? ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਹਲਕਾ ਇੰਚਾਰਜ ਲਾਏ ਹੋਏ ਨੇ। ਇਹਦਾ ਮਤਲਬ ਤੁਸੀਂ ਲੋਕਾਂ ਦਾ, ਸੰਗਤ ਦਾ ਪੈਸਾ, ਸ਼੍ਰੋਮਣੀ ਕਮੇਟੀ ਦਾ ਪੈਸਾ ਤੁਸੀਂ ਕਿੱਥੇ ਲਾਉਣਾ ਕਿਹਦੇ ਰਾਹੀਂ ਲਵਾਉਣਾ ਚਾਹੁੰਦੇ? ਸ਼੍ਰੋਮਣੀ ਕਮੇਟੀ ਲਾਵੇ, ਕਿਸੇ ਨੂੰ ਕੋਈ ਦੁੱਖ ਨਹੀਂ। ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਇਹ ਟੀਮਾਂ ਬਣਾਉਣ, ਕੋਈ ਸਮੱਸਿਆ ਨਹੀਂ, ਪਰ ਤੁਸੀਂ ਹਾਈਲਾਈਟ ਕਿਹਨੂੰ ਕੀਤਾ ਜਾ ਰਿਹਾ? ਉਹ ਗੱਲ ਵੀ ਇਹ ਕਹਿੰਦੇ ਸੇਵਾ। ਹੁਣ ਜਿਹੜੀ ਗੱਲ, ਜਿਹੜਾ ਮੈਂ ਸੁਨੇਹਾ ਰੱਖਣਾ ਇੱਥੇ ਅੱਜ ਆਇਆ ਸੀ, ਪਹਿਲਾ ਮੇਰਾ ਸੁਨੇਹਾ ਤਾਂ ਇਹ ਸੀ ਵੀ ਜੇ ਤੁਸੀਂ ਵਾਕਈ ਸੁਹਿਰਦਤਾ ਦੇ ਨਾਲ ਕੰਮ ਕਰਨਾ ਚਾਹੁੰਦੇ ਹੋ, ਵਾਕਈ ਜਥੇਬੰਦੀਆਂ ਨੂੰ, NGO ਨੂੰ ਇਕੱਠੀਆਂ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦੇ ਉੱਤੇ ਇੱਕ ਕੁੰਡਾ ਹੋਣਾ ਚਾਹੀਦਾ ਪਾਰਦਰਸ਼ਤਾ ਦਾ, ਵੀ ਕੀ ਜਿਹੜੀਆਂ NGO ਹੈ, ਸੰਸਥਾਵਾਂ ਨੇ, ਸੇਵਾ ਕਰ ਰਹੀਆਂ ਨੇ, ਉਹਨਾਂ ਦੇ ਕੋਈ ਅੰਕੜੇ ਕੱਲ੍ਹ ਨੂੰ ਪੇਸ਼ ਕਰੋਗੇ ਵੀ ਕਿੰਨਾ ਪੈਸਾ, ਕਿੰਨਾ ਫੰਡ, ਕਿੰਨਾ ਰਾਸ਼ਨ ਕਿੱਥੋਂ ਆਇਆ, ਕਿੱਥੇ ਲਾਇਆ ਗਿਆ। ਇਹ ਤਾਂ ਕੋਈ ਡਾਟਾ ਹੀ ਨਹੀਂ ਹੈ, ਨਹੀਂ ਕੋਈ ਅੰਕੜਾ ਹੀ ਹੈ ਨਹੀਂ। ਕਰੋੜਾਂ ਆਉਂਦਾ, ਕਰੋੜਾਂ ਵੰਡਿਆ ਵੀ ਜਾਂਦਾ, ਨਹੀਂ ਵੰਡਿਆ ਜਾਂਦਾ। ਅੱਛਾ, ਪੰਜਾਬ ਨੂੰ ਕਿਉਂ ਐ ਪੂਰੀ ਦੁਨੀਆ ਇੱਕ ਸਿਹਾਰਾ ਬਣਾ ਕੇ ਪੇਸ਼ ਕਰਤਾ ਵੀ ਇੱਥੇ ਇੰਨੀਆਂ NGO ਹੋ ਗਈਆਂ ਤੇ ਇੰਨੇ ਬਿਰਧ ਆਸ਼ਰਮ ਹੋ ਗਏ ਜੀ?
ਇਹ ਤਾਂ ਬਹੁਤ ਮੈਸੇਜ ਹੀ, ਸੁਨੇਹਾ ਹੀ ਗਲਤ ਜਾ ਰਿਹਾ ਵੀ ਇੰਨੀਆਂ NGO ਦਾ ਮਤਲਬ ਸਰਕਾਰ ਫੇਲ ਆ, ਇਹਦਾ ਮਤਲਬ ਲੋਕ ਜਿਹੜੀ ਸੇਵਾ ਕਰ ਰਹੇ ਨੇ। ਤਾਂ ਮੇਰਾ ਇਹ ਸੁਝਾਅ ਇੱਥੇ ਮੈਂ ਰੱਖਣਾ ਚਾਹੁੰਦਾ ਸੀਗਾ ਸਟੇਜ ਦੇ ਉੱਤੇ। ਪਹਿਲੀ ਗੱਲ ਤਾਂ ਜਥੇਦਾਰ ਸਾਹਿਬ ਇਹ ਤੁਸੀਂ ਕਰਨੀ ਤੁਹਾਨੂੰ ਬਣਦੀ ਆ ਵੀ ਤੁਸੀਂ ਇੱਥੇ ਜਿਹੜਾ ਇੱਕ ਕੰਟਰੋਲ ਰੂਮ ਸਥਾਪਿਤ ਕਰੋ, ਉਹਦੇ ਵਿੱਚ ਜਿੰਨੀਆਂ ਸੰਸਥਾਵਾਂ ਆਉਣਗੀਆਂ ਉਹਨਾਂ ਕੋਲ ਕਿੰਨਾ ਪੈਸਾ ਆਉਣਾ, ਕਿੰਨਾ ਗਾਹਾਂ ਲੱਗ ਗਿਆ, ਸਾਰਾ ਅੰਕੜਾ ਲੋਕਾਂ ਨੂੰ ਪਤਾ ਲੱਗੇ ਵੀ ਜਿਹਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਪੈਸਾ ਭੇਜਣਾ ਉਹਨੂੰ ਪਤਾ ਹੋਣਾ ਚਾਹੀਦਾ ਮੇਰਾ ਲੱਗਿਆ ਕਿ ਨਹੀਂ ਲੱਗਿਆ। ਦੂਜਾ ਮੇਰਾ ਸੁਝਾਅ ਸੀਗਾ ਵੀ ਜਿਵੇਂ ਕਿ ਇੱਕ ਸਿਮਰਜੋਤ ਸਿੰਘ ਮੱਕੜ ਪੱਤਰਕਾਰ ਨੇ ਕਿਸੇ ਬੰਦੇ ਨੂੰ ਕਿਸੇ ਦਾ ਘਰ ਢਹਿ ਗਿਆ, ਉਹਦਾ ਖਾਤਾ ਦੇਤਾ, ਉਹਦੀ ਵੀਡੀਓ ਪਾਤੀ। ਮੱਕੜ ਰਾਹੀਂ ਦੋ ਬੰਦਿਆਂ ਨੇ 15 ਲੱਖ, ਇੱਕ ਨੇ 10 ਲੱਖ, ਇੱਕ ਨੇ 25 ਲੱਖ ਰੁਪਈਆ ਉਹਨੂੰ ਪਾਤਾ। ਤੀਜੇ ਦਿਨ ਸਿਮਰਜੋਤ ਮੱਕੜ ਨੇ ਉਹਨੂੰ ਪੱਤਰਕਾਰ ਪਰਿਵਾਰ ਨੂੰ ਫੋਨ ਕੀਤਾ ਕਿ ਮੈਂ NRI ਬੋਲਦਾ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਤੇ ਤੁਸੀਂ ਦੱਸੋ ਮਤਲਬ ਕਿ ਤੁਹਾਡੇ ਤੱਕ ਹੁਣ ਤੱਕ ਕਿੰਨੇ ਕੁ ਪੈਸੇ ਆ ਗਏ? ਕਹਿੰਦੇ ਸਾਡੇ ਕੋਲ 20-25 ਹਜ਼ਾਰ ਆਇਆ।
ਅੱਛਾ, ਉਸ ਨੇ ਸੁਨੇਹਾ ਦਿੱਤਾ ਤੇ ਉਸ ਤੋਂ ਦੱਸਿਆ ਹੀ ਨਹੀਂ ਗਿਆ ਰਿਹਾ ਪਰਿਵਾਰ ਵੱਲੋਂ।
ਨਹੀਂ, ਫਿਰ ਮੱਕੜ ਨੇ ਕਿਹਾ, ਕਹਿੰਦਾ ਵੀ ਮੈਂ ਸਿਮਰਜੋਤ ਮੱਕੜ ਬੋਲਦਾ, ਮੇਰੇ ਰਾਹੀਂ 25 ਲੱਖ ਆ ਗਿਆ, ਤੂੰ ਮੈਨੂੰ ਝੂਠ ਬੋਲੀ ਜਾਂਦਾ। ਉਹ ਫੋਨ ਕੱਟ ਗਿਆ। ਮੇਰਾ ਦੂਜਾ ਸੁਝਾਅ ਇਹ ਸੀ ਵੀ ਘੱਟੋ ਘੱਟ ਇਹ ਸਾਰੀ ਪੜਤਾਲ ਹੋਣੀ ਚਾਹੀਦੀ ਵੀ ਇੱਕ ਕੋਲੇ ਪੈਸਾ ਚਲਿਆ ਜਾਵੇ, ਦੂਜਾ ਰਹਿ ਜੇ, ਇੱਕ ਕੋਲੇ ਦਾ ਕਰੋੜ ਇਕੱਠਾ ਹੋ ਜੇ, ਇੱਕ ਕੋਲੇ 5000 ਵੀ ਨਾ ਜਾਵੇ। ਸੋ ਦੂਜਾ ਮੇਰਾ ਸੁਝਾਅ, ਚਲੋ ਤੁਹਾਡੇ ਰਾਹੀਂ ਭਾਈ ਲੈ ਲੈਣ ਜਥੇਦਾਰ ਸਾਹਿਬ, ਉਧਰ ਤਾਂ ਮੈਨੂੰ ਪਤਾ ਘੰਟੀਆਂ ਖੜਕੀਆਂ ਨਹੀਂ, ਉਹਨਾਂ ਨੇ ਸਟੇਜ ਦੇ ਉੱਤੇ ਆਪਾਂ ਨੂੰ ਬੁਲਾਉਣਾ। ਤੀਜਾ ਮੇਰਾ ਸੁਝਾਅ ਜਿਹੜਾ ਹੋਰ ਸੀਗਾ ਉਹ ਇਹ ਸੀਗਾ ਵੀ ਇਹ ਤੋਂ ਜਿਹੜਾ ਹੜ੍ਹਾਂ ਨਾਲ ਸੰਬੰਧਿਤ ਮਸਲਾ ਹੈ ਵੀ ਕੀ ਸਾਡੇ ਸਿਆਸਤਦਾਨਾਂ ਨੇ ਤਾਂ ਰੋਟੀਆਂ ਸੇਕਣੀਆਂ ਹੀ ਸੇਕ ਲਈਆਂ, ਕੀ ਇਹ ਮੰਗ ਉੱਠਣੀ ਨਹੀਂ ਚਾਹੀਦੀ? ਪੰਜਾਬ ਦੇ ਵਿੱਚੋਂ ਆਵਾਜ਼ ਨਹੀਂ ਉੱਠਣੀ ਚਾਹੀਦੀ? ਚਾਹੇ ਜਥੇਦਾਰ ਸਾਹਿਬ ਲੋਕਾਂ ਕੋਲੇ ਜਾ ਕੇ, ਸੰਗਤ ਕੋਲੇ ਜਾ ਕੇ ਆਵਾਜ਼ ਬੁਲੰਦ ਕਰਨ ਵੀ ਭਾਈ BBMB ਤੇ ਕੰਟਰੋਲ ਪੰਜਾਬ ਦਾ, ਡੈਮਾਂ ਤੇ ਹੈੱਡਵਰਕਸ ਤੇ ਕੰਟਰੋਲ ਪੰਜਾਬ ਦਾ, ਦਰਿਆਵਾਂ ਦੇ ਪਾਣੀ ਤੇ ਕੰਟਰੋਲ ਪੰਜਾਬ ਦਾ, ਪ੍ਰਬੰਧ ਪੰਜਾਬ ਦਾ ਹੋਣਾ ਚਾਹੀਦਾ ਤਾਂ ਕਿ ਅਸੀਂ ਤੈਅ ਕਰਕੇ ਕਿਹਨੂੰ ਕਿੰਨਾ ਪਾਣੀ ਦੇਣਾ, ਕਿੰਨਾ ਛੱਡਣਾ। ਸਾਨੂੰ ਪਤਾ ਹੀ ਨਹੀਂ, BBMB ਦੇ ਵਿੱਚੋਂ ਪੰਜਾਬ ਨੂੰ ਬਾਹਰ ਕਰ ਦਿੱਤਾ ਗਿਆ, ਇਹ 'ਤੇ ਕੋਈ ਬੰਦਾ ਨਹੀਂ ਗੱਲ ਕਰ ਰਿਹਾ। ਸੋ ਮੈਂ ਅੱਜ ਇਹ ਇੱਕ ਸੁਝਾਅ ਦੇਣਾ ਹੈ ਜਥੇਦਾਰ ਸਾਹਿਬ ਨੂੰ ਵੀ ਜਥੇਦਾਰ ਸਾਹਿਬ ਇਹ ਗੱਲ ਤੁਸੀਂ ਸਿਆਸਤਦਾਨਾਂ ਨੇ ਨਹੀਂ ਕਰਨੀ, ਕਿਉਂਕਿ ਇਹ ਸਿਰਫ ਪੰਜਾਬ ਨੂੰ ਮਾਰਨ ਵਾਲੇ ਲੋਕ ਨੇ, ਗੱਦਾਰ ਲੋਕ ਨੇ, ਤੁਸੀਂ ਕਰ ਸਕਦੇ ਹੋ। ਚਲੋ ਇਹ ਵੀ ਸੁਝਾਅ ਆਪਣਾ ਤੁਹਾਡੇ ਰਾਹੀਂ ਜਾਂਦਾ ਰਹੂਗਾ ਜੇ ਕਰਨ ਦੀ ਹਿੰਮਤ ਹੋਈ ਤਾਂ। ਮੈਨੂੰ ਲੱਗਦਾ ਨਹੀਂ ਹੋਊਗਾ ਇਹ, ਕਿਉਂਕਿ ਇੱਥੇ ਗੋਂਗਲੂਆਂ ਤੋਂ ਮਿੱਟੀ ਕੋਈ ਝੜੀ ਗਈ ਹੈ ਇਹਦੀ ਕੋਈ। ਉਹ ਜਿਹੜੀ ਗੱਲ ਕੋਈ ਬੰਦਾ ਠੋਸ ਕਰਦਾ ਉਹ ਸੁਣਨਾ ਨਾ ਪਸੰਦ ਕਰਦੇ ਆ, ਨਾ ਇਹ ਜੁਰਤ ਹੈਗੀ ਆ, ਮੈਂ ਗੱਲ ਕਹੂੰਗਾ ਇਹਨਾਂ 'ਚ। ਤੀਜੀ ਗੱਲ ਜਿਹੜਾ ਮੈਂ ਰੱਖਣਾ ਚਾਹੁੰਦਾ ਇਸ ਮਸਲੇ ਤੋਂ ਹਟ ਕੇ ਸੁਝਾਅ, ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਬੱਚੇ ਦਾ ਕਤਲ ਹੁੰਦਾ, ਕਿੰਨੀ ਦਰਿੰਦਗੀ ਨਾਲ ਹੁੰਦਾ। ਮੈਂ ਕਹਿੰਦਾ ਯਾਰ ਰਾਖਸ਼ਾਂ ਦੇ ਵੀ ਰੂਹ ਕੰਬ ਜੇ ਉਹਦੀ ਬੱਚੇ ਦੀ ਦਾਸਤਾਨ ਸੁਣ ਕੇ ਨਾ। ਬਈ ਮੈਂ ਸੱਚੀ ਮੈਂ ਐਡਾ ਮਤਲਬ ਕਿ ਕਮਜ਼ੋਰ ਦਿਲ ਨਹੀਂ ਹੈਗਾ ਵੀ ਛੇਤੀ ਮੇਰਾ ਰੋਣਾ ਆ ਜੇ, ਪਰ ਯਾਰ ਮੈਨੂੰ ਨਾ ਸੋਚ ਕੇ ਜਦੋਂ ਮੈਂ ਉਹ ਚੀਜ਼ ਆਪਦੇ 'ਤੇ ਲਾਗੂ ਕਰਦਾ ਜਾਂ ਆਪਣੇ ਬੱਚੇ 'ਤੇ ਲਾ ਕੇ ਦੇਖਦਾ ਨਾ ਵੀ ਯਾਰ ਇੱਕ 5 ਸਾਲ ਦੇ ਬੱਚੇ ਨੂੰ ਚੱਕ ਕੇ ਪਹਿਲਾਂ ਉਹਦੇ ਗੁਪਤ ਅੰਗ ਦੇ ਵਿੱਚ ਡੰਡਾ ਦਿੱਤਾ ਗਿਆ, ਫਿਰ ਉਹਦੇ ਨਾਲ ਯਾਰ ਕੁਕਰਮ ਕੀਤਾ ਗਿਆ, ਫਿਰ ਉਹਦੇ ਸਿਰ 'ਚ ਇੱਟ ਮਾਰੀ ਗਈ, ਜਦੋਂ ਫਿਰ ਵੀ ਨਾ ਮਰਿਆ ਤਾਂ ਉਹਦੀ ਪੈਂਟ ਨਾਲ ਉਹਦਾ ਗਲ ਘੁੱਟ ਦਿੱਤਾ ਗਿਆ, ਤੇ ਜਦੋਂ ਉਹਦੀ ਲਾਸ਼ ਚੱਕ ਕੇ ਲੈ ਕੇ ਆਏ ਬੱਚੇ ਦੀ ਤਾਂ ਉਹਦੀ ਜਿਹੜੀ ਜੀਭ ਸੀ ਉਹਨੇ ਦੰਦਾਂ ਨੇ ਵੱਢਤੀ ਸੀ।
ਕਿੰਨੇ ਦਰਦ ਨਾਲ ਉਹ ਬੱਚਾ ਯਾਰ ਮਰਿਆ ਹੋਣਾ। ਰੂਹ ਬਾਈ ਕੰਬਦੀ ਆ ਬੰਦੇ ਦੀ, ਦੇਹ ਮਤਲਬ ਕਿ ਝੂਠੀ ਪੈ ਜਾਂਦੀ ਆ ਗੱਲ ਸੁਣ ਕੇ। ਇਹ ਸੁਨੇਹਾ ਮੈਂ ਇੱਥੇ ਸੁਝਾਅ ਦੇਣ ਆਇਆ ਸੀਗਾ ਵੀ ਜੇ ਜਥੇਦਾਰ ਸਾਹਿਬ ਸਿਆਸਤਦਾਨਾਂ ਨੇ ਨਹੀਂ ਕਰਨਾ ਇਹ ਕੰਮ, ਇਹ ਜਿਹੜਾ ਜੁਰਮ ਵੱਧ ਰਿਹਾ ਪੰਜਾਬ 'ਚ, ਕ੍ਰਾਈਮ ਵੱਧ ਰਿਹਾ, ਇੱਥੇ ਦੋ ਮੁੰਡੇ ਕੁੰਬੜਾਂ ਦੇ ਵਿੱਚ ਮਾਰਤੇ, ਹੁਸ਼ਿਆਰਪੁਰ ਮਾਰਤਾ, ਇੱਕ ਰੋਪੜ ਦੇ ਵਿੱਚ ਮਾਰਤਾ, ਰੋਜ਼ ਦੀਆਂ ਘਟਨਾਵਾਂ, ਕ੍ਰਿਮੀਨਲ ਬੰਦੇ ਨੇ, ਜਿਹੜੇ ਬੰਦੇ ਨੇ ਕਾਂਡ ਕੀਤਾ, ਯੂਪੀ ਤੋਂ ਆਇਆ ਹੋਇਆ ਬੰਦਾ, 7 ਸਾਲ ਉਹ ਇਸੇ 376 ਦੇ ਮੁਕੱਦਮੇ 'ਚ, ਬਲਾਤਕਾਰ ਦੇ ਮੁਕੱਦਮੇ 'ਚ ਕੈਦ ਕੱਟ ਚੁੱਕਿਆ ਯੂਪੀ ਦੇ ਵਿੱਚ। ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਪੜਤਾਲ ਨਹੀਂ। ਇੱਥੇ ਬੰਦੇ ਆਉਂਦੇ ਆ, ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ, ਵੋਟਾਂ ਬਣ ਜਾਂਦੀਆਂ ਨੇ, ਉਹਨਾਂ ਨੂੰ ਕਿਰਾਏ। ਕੌਣ ਲੋਕ ਨੇ ਜਿਹੜੇ ਲੋਕ ਇੱਥੇ ਦੱਲੇ ਲੋਕ ਮੈਂ ਕਹੂੰਗਾ, ਜਿਹੜੇ ਚੰਦ ਪੈਸਿਆਂ ਪਿੱਛੇ ਇਹਨਾਂ ਲੋਕਾਂ ਨੂੰ ਕਿਰਾਏ ਤੇ ਬਿਠਾ ਰਹੇ ਆ।
ਬੜੇ ਚਿਰ ਤੋਂ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ, ਪਰ ਸਰਕਾਰਾਂ ਨੂੰ ਸੁਣਦੀ ਕਿਉਂ ਨਹੀਂ ਗੀ? ਜੇ ਆਪਾਂ ਚੰਡੀਗੜ੍ਹ ਦੇ ਲਾਗਲੇ ਪਿੰਡ
ਪੰਜਾਬ ਦਾ ਮਾਹੌਲ ਖਰਾਬ ਕਰਨਾ ਬਾਈ ਪੰਜਾਬ ਦਾ, ਇਹ ਅੱਗ ਲਾਉਣੀ ਆ ਪੰਜਾਬ 'ਚ। ਤੁਸੀਂ ਦੇਖੋਗੇ, ਮੇਰੀ ਗੱਲ ਅੱਜ ਯਾਦ ਰੱਖਿਓ, ਜੇ ਨਾ ਇਸ ਮੁੱਦੇ ਨੂੰ ਲੈ ਕੇ ਪੰਜਾਬ 'ਚ ਅੱਗ ਲਾਈ ਇਹਨਾਂ ਨੇ, ਇਹ ਟਕਰਾਅ ਕਰਾਉਣਗੇ, ਸਰਕਾਰ ਟਕਰਾਅ ਕਰਾਊਗੀ। ਇਹ ਤੁਸੀਂ ਦੇਖੋ ਪ੍ਰਵਾਸੀਆਂ ਨਾਲ ਪੰਜਾਬੀਆਂ ਦਾ ਹੋਣਾ ਕੰਮ ਇਹ, ਜਿਵੇਂ ਲੋਕਾਂ ਦੇ ਅੰਦਰ ਖੂਨ ਖੌਲ ਰਿਹਾ। ਇੱਥੇ ਇੱਕ ਮੁੰਡਾ ਚੱਕਿਆ ਗਿਆ, ਬੱਚਾ ਚੱਕ ਲਿਆ ਪਟਿਆਲੇ ਦੇ ਵਿੱਚ, ਤੁਹਾਡੇ ਯਾਦ ਹੋਣਾ, ਕਿਸੇ NRI ਮੁੰਡੇ ਨੇ 4 ਪੁਲਿਸ ਇੰਸਪੈਕਟਰਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਸਿੱਖ ਸੀ ਨਾ ਉਹ, ਇਹਦੇ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਯਾਰ।
ਉਹਨਾਂ ਨੂੰ ਬਚਾਉਣ ਦੀ ਕਵਾਇਦ ਅਜੇ ਤੱਕ ਚੱਲ ਰਹੀ ਹੈ ਉਹਨਾਂ ਨੂੰ ਪੁਲਿਸ ਦੇ
ਇੱਥੇ ਮੰਨ ਲਓ ਇੱਥੇ ਬੰਦਾ ਕੱਲ੍ਹ ਨੂੰ ਸਜ਼ਾ ਵੀ ਹੋ ਜਾਂਦੀ ਆ, ਉਹਨੂੰ ਸਜ਼ਾ ਹੋ ਕੇ ਕੱਲ੍ਹ ਨੂੰ ਪੈਰੋਲ ਮਿਲਦੀ ਹੈ, ਛੁੱਟੀ ਗਿੱਟੇ ਢੰਗ ਨਾਲ ਜਿਵੇਂ ਮਰਜ਼ੀ ਛੁੱਟੀ ਉਹਦੀ ਕਰਾ ਲੈਂਦੇ ਆ, ਕਰਾ। ਉਦੋਂ ਬਾਅਦ ਬੰਦਾ ਯੂਪੀ ਉੱਡ ਗਿਆ, ਕੌਣ ਫੜੂਗਾ ਉਹਨੂੰ?
ਚਿੰਤਾ ਦਾ ਵਿਸ਼ਾ ਆਇਆ ਹੋਇਆ।
ਮੈਂ ਕਹਿੰਦਾ ਸੋਚਣ ਦੀ ਲੋੜ ਆ ਬਾਈ। ਅੱਜ ਤੁਸੀਂ ਦੇਖੋ ਯਾਰ ਵੀ ਅੱਜ ਉੱਤਰਾਖੰਡ, ਯੂਪੀ ਆਪਣਾ ਉੱਤਰਾਖੰਡ ਆ ਗਿਆ, ਹਿਮਾਚਲ ਆ ਗਿਆ, ਰਾਜਸਥਾਨ ਆ ਗਿਆ, ਮਨੀਪੁਰ, ਸਿੱਕਮ, ਮੇਘਾਲਿਆ, ਅਸਾਮ, ਮਹਾਰਾਸ਼ਟਰ, ਕਿੰਨੇ ਸੂਬਿਆਂ ਦੇ ਕਾਨੂੰਨ ਆ। ਵੋਟ ਬਣਾਉਣ ਦਾ ਕਾਨੂੰਨ ਹੈ, ਨੌਕਰੀ ਲੈਣ ਦਾ ਉਹਨਾਂ ਦੀਆਂ ਸ਼ਰਤਾਂ ਨੇ, ਜ਼ਮੀਨ ਤੁਸੀਂ ਲੈ ਨਹੀਂ ਸਕਦੇ, ਉਹਨਾਂ ਦਾ ਕਾਨੂੰਨ ਬਣਿਆ ਹੋਇਆ। ਤੇ ਪੰਜਾਬ ਨੂੰ ਬਸਤੀ ਬਣਾਤਾ ਯਾਰ। ਕਿਉਂ ਨਹੀਂ ਅਸੀਂ ਇਸ ਫੈਡਰਲ ਢਾਂਚੇ ਦੀ ਗੱਲ ਕਰਦੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਅਧਿਕਾਰਾਂ ਦੀ ਗੱਲ ਕਰਦੇ? ਇੱਥੇ ਇਕੱਠੇ ਹੋ ਜਾਓ, ਲਾ ਲਓ ਲੰਗਰ, ਕਿੰਨੇ ਚਿਰ ਲੰਗਰ ਲਾ ਕੇ ਪੰਜਾਬ ਨੂੰ ਬਚਾ ਲਓਗੇ? ਹੜ੍ਹ ਤਾਂ ਫੇਰ ਖੜ੍ਹੇ ਆ ਤੁਹਾਡੇ ਸਿਰ ਤੇ।
ਪਰ ਇਹਨੂੰ ਤੁਸੀਂ ਕਿਵੇਂ ਵੇਖਦੇ? Lakha Sidhana ਇਸ ਹੜ੍ਹਾਂ ਨੂੰ ਕਿਵੇਂ ਵੇਖਦਾ? ਪਾਣੀ ਦਾ ਪੱਧਰ ਇੰਨਾ ਉੱਚਾ ਆਉਂਦਾ ਵਾ, ਘਰਾਂ ਤੱਕ 7-7 8-8 ਫੁੱਟ 10-10 ਪਾਣੀ ਲੰਘ ਗਿਆ। ਸਰਕਾਰ ਕਿੱਥੇ ਖੜੀ ਆ, ਕੇਂਦਰ ਕਿੱਥੇ ਖੜੀ ਆ?
ਦੇਖੋ ਬਾਈ, ਸਰਕਾਰ ਤਾਂ ਸਪਸ਼ਟ ਖੜੀ ਹੈ, ਉਹਦਾ ਦੋ ਰਾਵਾਂ ਹੀ ਨਹੀਂ ਹੈਗਾ, ਉਹ ਤਾਂ ਤੁਹਾਨੂੰ ਦੇਖ ਹੀ ਰਿਹਾ।
ਵਿਰੋਧ 'ਚ ਆ।
ਐਤਕੀ ਮੌਸਮ ਵਿਭਾਗ ਨੇ ਪਹਿਲਾਂ ਹੀ ਕਿਹਾ ਸੀ ਮੀਂਹ ਬਾਹਲੇ ਪੈਣਗੇ, ਕਿਉਂ ਇੰਨਾ ਪਾਣੀ ਜਮ੍ਹਾਂ ਕੀਤਾ ਗਿਆ? ਕਿਉਂ ਡੈਮ ਫੁੱਲ ਕਰਕੇ ਛੱਡੇ ਗਏ? ਕਿਉਂ ਪਾਣੀ ਇਕੱਠਾ ਛੱਡ ਕੇ ਪੰਜਾਬ ਨੂੰ ਡੋਬਿਆ ਤੇ ਮਾਰਿਆ ਗਿਆ? 1600 ਕਰੋੜ ਤਾਂ ਉਹ ਗੱਲ ਮੈਂ ਉੱਠਦੇ ਮੂੰਹ ਜੀਰਾ ਦੇਣਾ, 1600 ਕਰੋੜ, ਉਹ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਰਤਾਂ ਲਾ ਕੇ ਦੇ ਕੇ ਗਏ ਆ ਇੱਥੇ, ਵੀ ਆਊ ਕਿਵੇਂ ਆਊਗਾ, ਕਿਵੇਂ ਵੰਡਿਆ ਜਾਊਗਾ, ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਰਤਾਂ। ਸੋ ਇਹ ਜਿਹੜੇ ਮਤਲਬ ਕਿ ਸਾਡੇ ਲੋਕਾਂ ਦੀ ਮਾਨਸਿਕਤਾ ਹੀ ਉੱਥੇ ਖੜ੍ਹੀ ਆ। ਸੁਖਬੀਰ ਬਾਦਲ ਤੇਲ ਵੰਡ ਗਿਆ ਜੀ, ਚੰਨੀ ਗੱਟੇ ਚੱਕ ਗਿਆ ਜੀ, ਰਾਜਾ ਵੜਿੰਗ ਪਾਣੀ 'ਚ ਵੜ ਗਿਆ ਜੀ, ਬਾਜਵਾ ਬੰਬੂ ਕਾਟ ਲੈ ਕੇ ਆਇਆ ਗਿਆ ਜੀ, ਭਗਵੰਤ ਮਾਨ ਆ ਕੇ ਰੋਣ ਲੱਗ ਗਿਆ ਜੀ। ਲੈ
ਸੰਸਥਾਵਾਂ ਲੰਗਰ ਦੇਈ ਜਾਂਦੀਆਂ, ਯਾਦ ਸ਼ਾਇਦ ਬਾਅਦ ਚ ਆਉਣਾ, ਯਾਦ ਅਜੇ ਕੁਛ ਮਹੀਨੇ ਕੁ ਬਾਅਦ ਆਊਗਾ।
ਹਾਂ ਬਾ ਲੰਗਰ ਲਾ ਲਓ। ਨਹੀਂ, ਮਹੀਨੇ ਛੱਡੋ ਬਾਈ, ਹੜ੍ਹ ਤਾਂ ਹਰ ਸਾਲ ਆਉਣੇ ਆ। ਇਹ ਤਾਂ ਉਹਨਾਂ ਦੇ ਅਧਿਕਾਰੀ ਕਹਿ ਰਹੇ ਵੀ ਇਹ ਵਾਟਰ ਜਿਹੜਾ ਇੱਕ ਤਰ੍ਹਾਂ ਦਾ ਐਜ ਏ ਵੈਪਨ ਤੁਸੀਂ ਤੌਰ 'ਤੇ ਵਰਤ ਸਕਦੇ ਹੋ। ਇਹ ਤਾਂ ਵੱਡੇ ਵੱਡੇ ਅਧਿਕਾਰੀਆਂ ਨੇ ਗੱਲ ਕਹੀ ਹੈ ਯਾਰ। ਮੈਂ
ਥੋੜ੍ਹਾ ਵੱਧ ਛੱਡ ਦਿੰਦੇ, ਕਹਿੰਦੇ ਕਿ ਪੰਜਾਬ ਵੀ ਰੁੜ ਸਕਦਾ ਸੀ ਵਧੀਆ ਤਰ੍ਹਾਂ, ਹਨਾ। ਉਹ ਪਿੱਛੇ ਇੱਕ ਵੀਡੀਓ ਵੀ ਵਾਇਰਲ,
ਚਲੋ ਪਤਾ ਨਹੀਂ ਉਹ ਵੀਡੀਓ ਪਾਕਿਸਤਾਨ ਲਈ, ਚੱਲ ਮੈਂ ਕਹਿੰਦਾ ਯਾਰ ਪਾਕਿਸਤਾਨ ਨਾਲ ਦੁਸ਼ਮਣੀ ਹੈ ਚੀਨ ਨਾਲ। ਆਪਾਂ ਪਾਕਿਸਤਾਨ ਦੀ ਗੱਲ ਕਰਦੇ ਸੀ ਪਾਣੀ ਨਾਲ ਮਾਰ ਦਾਂਗੇ, ਚੀਨ ਤਾਂ ਸਾਡੇ ਉੱਤੇ ਬੈਠਾ, ਉਹਦਾ ਐਡੇ ਡੈਮ ਬਣਾਈ ਬੈਠਾ, ਉਹਨਾਂ ਦਾ ਇੱਕ ਵਾਰੀ ਦੋ ਡੈਮਾਂ ਦਾ ਆਪਣਾ ਖੋਲ੍ਹਤਾ ਕੰਮ ਤੇ ਸਾਰਾ ਕੁਛ ਤਬਾਹ ਕਰਕੇ ਲੈ ਜੂ, ਵਿੱਚੇ ਪਾਕਿਸਤਾਨ ਨੂੰ ਤਬਾਹ ਕਰ ਦੂ, ਵਿੱਚੇ ਭਾਰਤ ਨੂੰ ਤਬਾਹ ਕਰ ਦੂਗਾ। ਤੁਸੀਂ ਇਹ ਗੱਲ ਕਰਦੇ ਹੋ, ਮਾਨਸਿਕਤਾ ਕਿੱਧਰ ਨੂੰ ਜਾ ਰਹੀ ਹੈ ਵੀ ਪਾਣੀ ਨਾਲ ਲੋਕਾਂ ਨੂੰ ਮਾਰਨਾ ਯਾਰ। ਇਹ ਜੰਗ ਦੇ ਅਸੂਲ ਨਹੀਂ ਹੁੰਦੇ, ਜੰਗਾਂ ਦੇ ਅਸੂਲ ਹੁੰਦੇ ਆ, ਸਿਧਾਂਤ ਹੁੰਦੇ ਆ, ਕਾਇਦੇ ਹੁੰਦੇ ਨੇ। ਸੋ ਇਹ ਗੱਲ ਕਰਨੀ ਸਾਨੂੰ ਇਸ ਖਿੱਤੇ ਦੇ ਵਿੱਚ ਜੇ ਕਿਸੇ ਮੁਲਕਾਂ ਨੇ ਤਰੱਕੀ ਕਰਨੀ ਆ, ਸਾਨੂੰ ਅਮਨ ਸ਼ਾਂਤੀ ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਆ। ਅਸੀਂ ਇਹਨਾਂ ਗੱਲਾਂ 'ਚ ਨਾ ਪਈਏ, ਉਹਨੂੰ ਮਾਰ ਦਈਏ, ਇਹਨੂੰ ਮਾਰ ਦਈਏ, ਇਹਨੂੰ ਦੱਬ ਲਈਏ, ਸਾਨੂੰ ਵੀ ਕੋਈ ਦੱਬਣ ਨੂੰ ਬੈਠਾ, ਕੱਲ੍ਹ ਨੂੰ ਹੋਰ ਮੁਲਕ ਇਕੱਠੇ ਹੋਣਗੇ ਦੱਬਣਗੇ। ਤੇ ਇਹ ਗੱਲਾਂ ਦੇ ਵਿੱਚ ਅੱਜ ਜੇ ਲੋੜ ਆ ਪੰਜਾਬ ਦੇ ਲੋਕਾਂ ਨੂੰ, ਜਿਹੜੀ ਗੱਲ ਮੈਂ ਸੁਝਾਅ ਇੱਥੇ ਰੱਖਣਾ ਚਾਹੁੰਦਾ ਸੀਗਾ ਵੀ ਭਾਈ ਆਹ ਸਾਡੇ ਸੁਝਾਅ ਜਥੇਦਾਰ ਸਾਹਿਬ, ਤੁਸੀਂ ਅਕਾਲ ਤਖਤ ਦੇ ਜਥੇਦਾਰ ਹੋ, ਤੁਸੀਂ ਇਹ ਪਾਰਟੀਆਂ ਤੋਂ ਧੜਿਆਂ ਤੋਂ ਉੱਪਰ ਉੱਠ ਕੇ ਲੋਕਾਂ 'ਚ ਆਹ ਗੱਲਾਂ ਆਹ ਮੁੱਦੇ ਲੈ ਕੇ ਜਾਓ।
ਜੇ ਲੱਗਦਾ ਆਉਣ ਵਾਲੇ ਸਮੇਂ 'ਚ ਸੁਨੇਹਾ, ਇਹ ਸ਼ੁਭ ਸੁਨੇਹਾ ਆਊਗਾ, ਕਿਉਂਕਿ ਅੱਜ ਮੀਟਿੰਗ ਵੀ ਹੋਈ ਆ, ਮੀਟਿੰਗ ਤੋਂ ਬਾਅਦ ਹੋ ਸਕਦਾ ਕੋਈ ਇਹੋ ਜਿਹਾ ਸੁਨੇਹਾ ਆ ਜੇ, ਕੋਈ ਕਮੇਟੀ ਬਣ ਜੇ, ਕਮੇਟੀ ਸਾਰਾ ਦੇਖ ਰੇਖ ਕਰੇ, ਉਹ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਵਿੱਚ।
ਬਾਈ ਮੇਰੀ ਗੱਲ ਸੁਣੋ, ਮੈਂ ਤੈਨੂੰ ਫੇਰ ਕਹਿਣਾ ਵੀ ਜੇ ਇਹਨਾਂ 'ਚ ਇੰਨਾ ਜਿਗਰਾ ਇੰਨਾ ਹੌਸਲਾ ਹੈ ਨਹੀਂ ਵੀ ਇਹ ਬੁਲਾ ਵੀ ਨਹੀਂ ਸਕਦੇ। ਹਾਲਾਂਕਿ ਮੈਂ ਕਿਹੜਾ ਕੋਈ ਡਾਂਗ ਮਾਰਨ ਲੱਗਾ, ਮੈਂ ਤਾਂ ਧੰਨਵਾਦ ਹੀ ਕਰਦਾ ਤੁਹਾਡੇ ਰਾਹੀਂ ਵੀ ਮੈਂ ਧੰਨਵਾਦ ਕਰਦਾ, ਮੈਂ ਸੁਝਾਅ ਹੀ ਰੱਖਣੇ ਸੀ ਤੁਹਾਡੇ ਰਾਹੀਂ ਮੈਂ ਜਥੇਦਾਰ ਸਾਰਾ ਧੰਨਵਾਦ ਕਰਦਾ ਵੀ ਤੁਸੀਂ ਉਪਰਾਲਾ ਕੀਤਾ, ਸਾਰਿਆਂ ਨੂੰ ਇਕੱਠੇ ਕੀਤਾ, ਪਰ ਇਹਦਾ ਦਿਲ ਤਾਂ ਖੁੱਲ੍ਹਾ ਰੱਖੋ ਨਾ।
ਇਹ ਵੀ ਰੋਸ ਆ ਤੁਹਾਡੇ ਮਨ ਦੇ ਵਿੱਚ।
ਇਹ ਥੋੜ੍ਹੇ ਵੀ ਜਿਹੜਾ ਅਕਾਲੀ ਦਲ ਵੱਲੋਂ ਬਾਦਲਾਂ ਵੱਲੋਂ ਸੁਨੇਹਾ ਆ ਗਿਆ ਸੀ ਉਹ ਬੰਦਾ ਬੁਲਾਉਣਾ, ਦੂਜਾ ਬੁਲਾਉਣਾ ਨਹੀਂ, ਹਨਾ। ਤਾਂ ਮੈਂ ਕਹਿੰਦਾ ਯਾਰ ਮੇਰੀ ਗੱਲ ਸੁਣ, ਅਸੀਂ ਜੇ ਐਂ ਕਿਵੇਂ ਇਕੱਠੇ ਹੋ ਜਾਂਗੇ?
ਲੱਖਾ ਇਕੱਲਾ ਬਾਦਲਾਂ ਦਾ ਵਿਰੋਧੀ ਨਹੀਂ ਕਹਿ ਸਕਦੇ, ਲੱਖਾ ਤੇ ਪੰਜਾਬ ਸਰਕਾਰ ਦੇ ਵਿਰੁੱਧ ਵੀ ਆਵਾਜ਼ ਉਠਾ ਰਿਹਾ, ਬਾਕੀ ਜਿਹੜਾ ਕੋਈ ਮਾੜਾ ਕੋਈ ਕਰਮ ਕਰ ਰਿਹਾ ਉਹਦੇ ਵਿਰੁੱਧ ਵੀ ਆਵਾਜ਼ ਉਠਾ ਰਿਹਾ।
ਮੈਂ ਕਹਿੰਦਾ ਅੱਜ ਪੰਜਾਬ ਮਰਦਾ ਜਾ ਰਿਹਾ, ਪੰਜਾਬ ਡੁੱਬਦਾ ਤਬਾਹ ਹੁੰਦਾ ਜਾ ਰਿਹਾ, ਪੰਜਾਬ ਬਰਬਾਦ ਕੀਤਾ ਜਾ ਰਿਹਾ। ਇਹ ਸਾਰੇ ਚਾਹੇ ਬਾਦਲ ਵਾਲੇ ਆ, ਚਾਹੇ ਕਾਂਗਰਸੀ ਆ, ਚਾਹੇ ਬੌਕਰ, ਚਾਹੇ ਬੀਜੇਪੀ, ਕੋਈ ਸਿਆਸਤਦਾਨ ਪੰਜਾਬ ਦੀ ਗੱਲ ਨਹੀਂ ਕਰ ਰਿਹਾ। ਬਾਹਲੇ ਬੰਦੇ ਕਹਿੰਦੇ ਅੱਜ ਨਹੀਂ ਗੱਲ ਕਰਨ ਦੀ, ਡੈਮਾਂ ਦੇ ਪ੍ਰਬੰਧ ਦੀ ਲੋੜ, ਹੋਰ ਕਦੋਂ ਕਰੋਗੇ? ਅੱਗ ਅੱਜ ਲੱਗੀ ਆ, ਬੁਝਾਉਣ ਅਸੀਂ ਮਗਰੋਂ ਆਵਾਂਗੇ, ਡੁੱਬ ਅਸੀਂ ਅੱਜ ਰਹੇ ਹਾਂ, ਗੱਲ ਵੀ ਅੱਜ ਕਰਨੀ ਬਣਦੀ ਆ।
BBMB ਤੇ ਤੁਹਾਡੇ ਹੱਥੋਂ ਪਹਿਲਾਂ ਨਿਕਲ ਚੁੱਕੀ ਹੈ ਇਸ ਟਾਈਮ ਤੋਂ, ਤੇ ਕਾਬਜ ਤੇ ਉੱਪਰਲੀ ਧਿਰ ਹੋ ਚੁੱਕੀ।
ਨਹੀਂ ਰੌਲਾ ਤਾਂ ਪਾਓ, ਬੋਲੋ ਤਾਂ ਸਹੀ, ਕੋਈ ਵਿਧਾਨ ਸਭਾ ਦੇ ਵਿੱਚ ਡੈਮ ਸੇਫਟੀ ਐਕਟ ਦੇ ਖਿਲਾਫ ਕੋਈ ਮਤਾ ਲਿਆਓ, ਕੋਈ ਕਾਨੂੰਨ ਬਣਾਓ, ਕੋਈ ਪੰਜਾਬ ਪੁਨਰਗਠਨ ਐਕਟ ਦੇ ਕਲੌਜ ਦਾ ਰੱਦ ਕਰਨ ਦੀ ਗੱਲ ਕਰੋ, ਕੋਈ ਸੁਪਰੀਮ ਕੋਰਟ ਜਾਓ, ਕੁਛ ਤਾਂ ਕਰੋ, ਉਦੋਂ ਨੂੰ ਤੁਰੋ ਸਹੀ। ਐਸੋ ਰੌਲਾ ਤਾਂ ਬਣੇ ਪੰਜਾਬ ਦੇ ਵਿੱਚੋਂ ਵੀ ਅਸਲ ਮੁੱਦਾ ਕੀ ਹੈ ਪੰਜਾਬ ਦਾ। ਮੁੱਦਾ ਇਹ ਹੈ ਵੀ ਹੜ੍ਹ ਆ ਗਏ, ਰਾਸ਼ਨ ਲੈ ਜਾਓ, ਲੰਗਰ ਲਾ ਦਿਓ, ਜ਼ਮੀਨਾਂ 'ਚੋਂ ਕਰਾਹ ਕਰ ਚੱਕ ਕੇ ਮਿੱਟੀ ਰੇਤਾ ਚੱਕ ਦਿਓ, ਲੋਕਾਂ ਦੀਆਂ ਫਸਲਾਂ ਬਚਾ ਦਿਓ। ਇਹ ਮੁੱਦਾ ਥੋੜ੍ਹੀ ਹੈ ਯਾਰ, ਇਹ ਤਾਂ ਲੋਕਾਂ ਨੇ ਕਰ ਦੇਣਾ, ਇਹ ਸਿਆਸਤਦਾਨਾਂ ਨੇ ਥੋੜ੍ਹੀ ਕਰਨਾ। ਇਹਦਾ ਸੰਗਤ ਨੇ, ਲੋਕਾਂ ਨੇ, ਬਥੇਰਾ ਲੋਕਾਂ ਕੋਲੇ ਉਹ ਜਿਗਰਾ ਹੈਗਾ ਕਰਨ ਦਾ। ਪਰ ਗੱਲ ਇਹ ਹੈ ਵੀ ਤੁਸੀਂ ਜਿਹੜੀ ਸਿਆਸਤਦਾਨ ਦਾ ਕੰਮ ਹੁੰਦਾ ਰਾਜਨੀਤਿਕ ਤੌਰ 'ਤੇ ਲੜਾਈ ਲੜਨੀ, ਤੁਸੀਂ ਪੋਲੀਟੀਕਲ ਲੜਾਈ ਕੀ ਲੜ ਰਹੇ ਹੋ? ਸਵਾਲ ਤਾਂ ਇਹ ਹੈ। ਹੁਣ ਉੱਥੇ ਇੱਕ ਲੀਡਰ ਦਾ ਕੰਮ ਹੈ ਮੈਂ ਬੋਰੀਆਂ ਚੱਕੀ ਫਿਰਾਂ, ਮੈਂ ਕੁੜਤਾ ਲਪੇਟ ਕੇ ਵਿੱਚ ਵੜਿਆ ਫਿਰਾਂ, ਮੈਂ ਕਹੀ ਚੱਕੀ ਫਿਰਾਂ, ਲੀਡਰਾਂ ਦੇ ਕੰਮ ਆ।
ਅੱਛਾ ਲੱਖੇ ਭਾਈ, ਲਾਸਟ ਤੇ ਇਹ ਦੱਸ ਦਿਓ ਕਿ ਪਿਛਲੀ ਵਾਰੀ ਕੁਕੜੀਆਂ ਦੀ ਤੇ ਬੱਕਰੀਆਂ ਦੇ ਮੁਆਵਜ਼ੇ ਦੀ ਗੱਲ ਹੋਈ ਸੀ ਤੇ ਐਤਕੀ ਮੁੱਖ ਮੰਤਰੀ ਸਾਹਿਬ ਕਹਿੰਦੇ ਓਨੇ ਦਿਨ ਨਹੀਂ ਸੌਣਾ, ਕਹਿੰਦੇ ਜਿੰਦਰ ਘਰ ਘਰ ਤੱਕ ਮੁਆਵਜ਼ਾ ਨਾ ਚੱਲ ਗਿਆ, ਕਹਿੰਦੇ ਘਰ ਘਰ ਪਹੁੰਚਾਊਂਗਾ। ਕੁਕੜੀਆਂ ਤੇ ਮੁਰਗੀਆਂ ਵਾਲਾ ਜਿਹੜਾ ਕਿਹਾ ਨਾ, ਬੱਕਰੀਆਂ ਵਾਲਾ, ਉਹ ਅਜੇ ਤੱਕ ਨਹੀਂ ਵੈਸੇ ਪਹੁੰਚਿਆ। ਇਸ ਵਾਰ ਕੀ ਲੱਗਦਾ 20-20 ਹਜ਼ਾਰ ਰੁਪਈਆ ਐਲਾਨ ਕਰ ਦਿੱਤਾ?
ਉਹਦੇ ਪੀਠੇ ਦਾ ਕੋਈ ਸ਼ਰਨ ਦਾ ਫਾਇਦਾ ਨਹੀਂ, ਉਹਦੀ ਕਿਸੇ ਗੱਲ 'ਚ ਕੋਈ ਤੰਤ ਨਹੀਂ, ਕੋਈ ਦਮ ਨਹੀਂ, ਉਹਦੀ ਨਾ ਹੀ ਗੱਲ ਕਰੋ। ਹੁਣ ਲੋਕ ਉਹਨੂੰ ਸੁਣਨੋਂ ਹਟ ਗਏ, ਲੋਕਾਂ ਨੂੰ ਲੱਗਦਾ ਇਹ ਕਮੇਡੀ ਕਰ ਰਿਹਾ।
ਕਹਿੰਦੇ ਬਿਮਾਰ ਹੋ ਗਏ ਸੀ ਥੋੜਾ, ਤਾਂ ਕਰਕੇ ਉਹਨੂੰ ਰੈਸਟ ਕਰ।
ਨਹੀਂ, ਉਹ ਜਦੋਂ ਹੜ੍ਹ ਆ ਗਏ, ਪਤਾ ਲੱਗਾ ਵੀ ਲੋਕ ਜੁੱਤੀ ਵਾਹੁਣਗੇ, ਹੜ੍ਹਾਂ 'ਚ ਆਉਣਾ ਪਊਗਾ, ਉਦੋਂ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ। ਹੁਣ ਅੱਜ ਉੱਠ ਕੇ ਕਾਇਮ ਹੋ ਗਿਆ। ਉਹ ਦੂਜਾ ਵੀ ਚੱਲ ਰਿਹਾ ਸੀ, ਹੁਣ ਲਾਉਣ ਲੂਣ ਦੀ ਚੱਲ ਰਹੀ, ਸਾਰੀ ਸਿਸਟਮ ਚੱਲ ਰਿਹਾ ਸੀ ਉਹਦਾ। ਬਾਈ ਉਹਦਾ ਤਮਾਸ਼ਾ, ਚੁਟਕਲੇ, ਡਰਾਮਾ ਜਿੰਨਾ ਮਰਜ਼ੀ ਸੁਣੀ ਜਾਓ। ਇਹ ਤੋਂ ਇਲਾਵਾ
20,000 ਰੁਪਇਆ ਐਲਾਨ ਕਰਤਾ, ਉਹ ਕਹਿੰਦੇ ਕਿ 20-20 ਹਜ਼ਾਰ ਕਿੱਲੇ ਪ੍ਰਤੀ ਦੇ ਦੇਣਾ।
ਮੈਂ ਕਹਿੰਦਾ ਪਹਿਲਾਂ ਕਿਹੜਾ ਕੀਤਾ ਨਹੀਂ। ਅੱਜ ਇੱਕ ਪੱਤਰਕਾਰ ਨੇ ਸਵਾਲ ਕੀਤਾ ਮੁਰਗੀਆਂ ਵਾਲਾ ਤੇ ਉਹ ਬੱਕਰੀਆਂ ਵਾਲਾ, ਉਹਨੂੰ ਭੱਜ ਕੇ ਪੈ ਗਿਆ, ਕਹਿੰਦਾ ਤੂੰ ਪੀਟੀਸੀ ਤੋਂ ਆ, ਤੂੰ ਸੁਖਬੀਰ ਨੂੰ ਸਵਾਲ ਪੁੱਛ ਲੈ ਜਾ ਕੇ। ਸੋ ਇਹ ਗੱਲਾਂ ਬਾਈ ਦੇਖੋ, ਮੈਂ ਅੱਜ ਫਿਰ ਕਹਿੰਦਾ, ਪੰਜਾਬ ਦੇ ਲੋਕੋ, ਜਿੰਨਾ ਚਿਰ ਮੁੱਦੇ ਤੇ ਆ ਕੇ ਨਹੀਂ ਖੜੋਗੇ, ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰੋਗੇ, ਸੈਂਟਰ ਨਾਲ, ਸੈਂਟਰ ਜੋ ਪੰਜਾਬ ਨਾਲ ਜਾਂ ਰਾਜਾਂ ਨਾਲ ਧੱਕਾ ਕਰ ਰਿਹਾ ਉਹਦੀ ਗੱਲ ਨਹੀਂ ਕਰੋਗੇ, ਤੁਹਾਡਾ ਭਲਾ ਹੋ ਹੀ ਨਹੀਂ ਸਕਦਾ। ਤੁਹਾਨੂੰ ਹੜ੍ਹਾਂ ਨਾਲ, ਹੋਰ ਤਬਾਹੀਆਂ ਨਾਲ ਮਾਰਿਆ ਜਾਊਗਾ।
ਧੰਨਵਾਦ, ਧੰਨਵਾਦ ਲੱਖੇ ਬਾਈ ਦਾ। ਇਸ ਟਾਈਮ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਆ ਉਹ ਸਮਾਪਤ ਹੋ ਚੁੱਕੀ ਆ ਤੇ ਲੱਖੇ ਬਾਈ ਨੂੰ ਰੰਜ ਵੀ ਸੀ। ਉਹ ਕਹਿੰਦੇ ਕਿ ਬੁਲਾਇਆ ਗਿਆ ਸੀ ਸਾਰਿਆਂ ਨੂੰ, ਮੈਂ ਵੀ ਪਹੁੰਚਿਆ ਵਾਂ, ਮੇਰੇ ਕੋਲ ਇੱਕ ਸੁਨੇਹਾ ਸੀ, ਸੁਨੇਹਾ ਉਹ ਕਹਿੰਦੇ ਕਿ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਦੇ ਦਿੰਦਾ ਵਾਂ, ਪਰ ਮੇਰਾ ਸੁਨੇਹਾ ਕਿਉਂ ਨਹੀਂ ਲਿਆ? ਉਹ ਬੈਕ ਤੇ ਕਹਿੰਦੇ ਕਿਤੇ ਨਾ ਕਿਤੇ ਸਿਆਸਤ ਨਹੀਂ ਹੋ ਰਹੀ। ਸਿੰਘ ਸਾਹਿਬਾਨ ਨੂੰ ਬੇਨਤੀ ਵੀ ਕੀਤੀ ਆ ਕਿ ਇਹ ਜਿਹੜਾ ਪੱਖ ਆ ਸਿਆਸਤ ਤੋਂ ਪਰੇ ਰੱਖ ਕੇ ਕਰਿਓ, ਕਿਉਂਕਿ ਜੇ ਆਪਾਂ ਸਿਆਸਤ ਪੱਖੋਂ ਜੇ ਕੰਮ ਕਰਾਂਗੇ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਊਗਾ। ਸਿਰਮੌਰ ਸੰਸਥਾਵਾਂ ਇੱਥੇ ਪਹੁੰਚੀਆਂ, ਸਾਰਿਆਂ ਨੂੰ ਇਕੱਠੇ ਕਰਨ ਦਾ ਜਿੱਥੇ ਧੰਨਵਾਦ ਤੇ ਕੀਤਾ ਹੀ ਆ, ਉੱਥੇ ਸਰਕਾਰ ਤੇ ਵੀ ਤੰਜ ਕੱਸਿਆ ਵਾ ਕਿ ਪਿਛਲੀ ਵਾਰ ਦੇ ਮੁਆਵਜ਼ਿਆਂ ਦੀ ਗੱਲ ਤੁਸੀਂ ਆਪ ਹੀ ਸੁਣ ਲਈ ਆ ਕਿ ਪਿਛਲੀ ਵਾਰ ਤਾਂ ਕੁਛ ਮਿਲਿਆ ਨਹੀਂ ਤੇ ਕਿਤੇ ਚੁਟਕਲੇ ਨਾ ਰਹਿ ਜਾਣ ਸਰਕਾਰ ਦੇ। ਤੇ ਬਿਮਾਰ ਹੋਣ ਦੀ ਕਵਾਇਦ ਦੀ ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨੂੰ, ਕਹਿੰਦੇ ਕਿ ਜਦੋਂ ਲੋਕਾਂ ਦੇ ਵਿੱਚ ਖੜਨ ਦਾ ਸਮਾਂ ਸੀ ਉਦੋਂ ਦੇ ਮੁੱਖ ਮੰਤਰੀ ਸਾਹਿਬ ਬਿਮਾਰ ਹੋ ਗਏ ਤੇ ਹੁਣ ਜਿਹੜੇ ਬਿਮਾਰ ਹੋਣ ਤੋਂ ਬਾਅਦ 'ਚ ਤੰਦਰੁਸਤੀ ਵੱਲ ਵੱਧ ਰਹੇ ਆ ਤੇ ਉਦੋਂ ਇਹ ਵੀ ਡਰ ਸੀ ਕਿ ਮੁੱਖ ਮੰਤਰੀ ਦੀ ਕੁਰਸੀ ਵੀ ਖੁੱਸ ਰਹੀ ਆ, ਸ਼ਾਇਦ ਜੋ ਕਿਆਸ ਰਹੀਆਂ ਸੀ ਮੀਡੀਆ ਦੀਆਂ। ਤੇ ਇੱਕ ਰੋਸ ਵੀ ਆ, ਇੱਕ ਰੰਜ ਵੀ ਆ। ਉਹ ਕਹਿੰਦੇ ਕਿ ਸਿੰਘ ਸਾਹਿਬਾਨ ਦੀ ਮੀਟਿੰਗ ਸੀ ਤੇ ਮੈਨੂੰ ਦੁਨੀਆ ਜਾਣਦੀ ਆ, ਲੋਕ ਵੇਖਦੇ ਆ, ਮੈਂ ਕੁਝ ਸੁਝਾਅ ਦੇਣੇ ਚਾਹੁੰਦਾ ਸੀ ਪਰ ਮੇਰੇ ਉਹ ਸੁਝਾਅ ਨਹੀਂ ਸੁਣੇ।